ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸੱਚਖੰਡ ਜੀ ਦੇ ਹਰਮੰਦਰ ਸਾਹਿਬ ਵਿਖੇ ਦੀਪਮਾਲਾ ਅਤੇ ਆਤੀਸ਼ਬਾਜ਼ੀ ਕੀਤੀ ਗਈ ਇਸ ਮੌਕੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ ਬਿਲਕੁਲ ਜੀ ਅੱਜ ਦੇ ਦਿਨ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਤਰਪਾਸ਼ਾਹੀ ਦੇ ਪ੍ਰਕਾਸ਼ ਹੋਇਆ। ਤੇ ਪ੍ਰਕਾਸ਼ ਹਮਾਰਾ ਪਇਓ ਪਟਨਾ ਸਹਿਰ ਵਿਖੇ ਭਵਲੈਓ 22 ਦਸੰਬਰ 1644 ਈਸਵੀ ਵਾਲੇ ਦਿਨ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਤਰਪਾਸ਼ਾਹੀ ਦੇ ਪ੍ਰਕਾਸ਼ ਗੁਰਪਰਬ ਹੋਇਆ। ਉੱਥੇ ਵੀ ਮਨਾਰੀਆਂ ਨੇ ਇੱਥੇ ਸਚਕਣ ਸ੍ਰੀ ਹਰਮੰਦਰ ਸਾਹਿਬ ਅਮਰਤ ਵੇਲੇ ਤੋਂ ਨਤਮਸਤਕ ਹੋ ਰੀਆਂ ਨੇ ਔਰ ਬੇਅੰਤ ਖੁਸ਼ੀਆਂ ਮਿਲੀਆਂ। ਗੁਰੂ ਸਾਹਿਬ ਜੀ ਦੇ ਧੁੰਦ ਦੇ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਭਾਰੀ ਕੱਟ ਦੇਖਣ ਨੂੰ ਮਿਲਦਾ ਏ। ਸੰਗਤ ਦਾ ਹਾਰਡ ਦੇਖਣ ਨੂੰ ਮਿਲਦਾ ਹੈ ਅੱਜ ਸ਼ਾਮ ਦਾ ਲੋਕ ਇੰਜਾਰਾ ਦੇਖਣ ਨੂੰ ਮਿਲਿਆ ਦੇਸੀ ਘੋ ਦੇ ਦੀਵੇ ਜਗਾਏ ਗਏ ਹਨ ਸੰਗਤ ਵੱਲੋਂ ਔਰ ਅ ਲੋਕ ਇੰਜਾਰਾ ਫੁੱਲ ਚੜੀਆਂ ਵਾਂਗ ਆਸਪਾਈ ਦਾ ਲੋਕ ਇੰਜਾਰਾ ਦੇਖਣ ਨੂੰ ਮਿਲਿਆ ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ ਸੋ ਇਹ ਮੈਸੇਜ ਹੈ ਗੁਰਗੋਵੀ ਸਿੰਘ ਕਲਗੀਧਰ ਪਾਸ਼ਾਏ ਨੇ ਸਾਡੇ ਵਾਸਤੇ ਬੇਨਤ ਕੁਰਬਾਨੀਆਂ ਕੀਤੀਆਂ ਤੇਗਾ ਵਾਈਆਂ ਤੇਗਾ ਖਾਦੀਆਂ ਉਹ ਸਾਡੇ ਲਈ ਕੀਤਾ ਜੇ ਉਹਨਾਂ ਨੇ ਕੀਤਾ ਹੈ ਤੇ ਸਾਡੇ ਲਈ ਕੀਤਾ ਤਾਂ ਹੀ ਸਾਡੇ ਸਾਹ ਚੱਲਦੇ ਨੇ ਨਹੀਂ ਤੇ ਇਹ ਤਾਂ ਸੰਗਤ ਜੀ ਮੁਸਲਮਾਨਾਂ ਦਾ ਰਾਜ ਹੋਣਾ ਸੋ ਤੁਹਾਨੂੰ ਉਸਨਾਂ ਦੀ ਕੁਰਬਾਨੀ ਨੂੰ ਕੋਟ ਕੋਟ ਪ੍ਰਣਾਮ ਹੈ ਤੇ ਹਮੇਸ਼ਾ ਹੀ ਯਾਦ ਰੱਖਾਂਗੇ ਉਹਨਾਂ ਨੂੰ ਉਹਨਾਂ ਦੇ ਪ੍ਰਕਾਸ਼ ਗੁਰਪ੍ਰਮ ਨੂੰ ਚੜ੍ਹਦੀ ਕਲਾ ਵਿੱਚ ਰਹਿ ਉਹ ਅਮਰ ਸ਼ਕੋਤ ਸਿੰਘ ਜੀ ਜੋ ਗੁਰੂ ਵਾਲੇ ਬਣੋ ਨਸ਼ੇ ਆ ਦੂਰ ਉਹ ਹੀ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਿਲਕੁਲ ਜੀ ਸੱਚਕੰਨ ਸ੍ਰੀ ਹਰਮੰਦਰ ਸਾਹਿਬ ਐਸੇ ਤਾਂ ਆਪ ਸਾਹਿਬ ਸੰਗਤ ਨੂੰ ਪਤਾ ਹੀ ਕਿ ਸੱਚਕੰਨ ਸ੍ਰੀ ਹਰਮੰਦਰ ਸਾਹਿਬ ਜਿਸ ਤਰ੍ਹਾਂ ਸ਼ੁਭ ਮੰਨਿਆ ਜਾਂਦਾ ਹੈ ਦਾਲ ਰੋਟੀ ਕਰਦੀ ਦੀਵਾਲੀ ਅੰਮ੍ਰਿਤਸਰ ਦੀ ਇਸ ਤਰ੍ਹਾਂ ਹੀ ਇਹ ਫੇਮਸ ਮੰਨੀ ਜਾਂਦੀ ਹੈ ਸਚਕਨ ਸ੍ਰੀ ਹਰਿਮੰਦਰ ਸਾਹਿਬ ਆਸਬਾਈ ਔਰ ਫੁੱਲ ਝੜੀਆਂ ਵਾਂਗ ਆਸਬਾਈ ਦਾ ਲੋਕ ਨਜ਼ਾਰਾ ਔਰ ਦੇਸੀ ਕਿਉ ਦੇ ਦੀਵੇ ਜਿਗਾਇਏ ਜਾਂਦੇ ਹਨ ਸੰਗਤ ਵੱਲੋਂ ਉਹ ਬਹੁਤ ਵਧੀਆ ਲੱਗਦਾ ਹੈ ਸੰਗਤਾਂ ਹੁੰਦੀਆਂ ਨੇ ਗੁਰੂ ਸਾਹਿਬ ਜੀ ਦੇ ਅੱਗੇ ਸਰਬੱਤ ਦਾ ਭਲਾ ਮੰਗਦੀਆਂ ਨੇ ਅਰਦਾਸ ਕਰਦੀਆਂ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Aja sahdek. ਜਸਮ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪ੍ਰਭਾ ਉਹਨਾਂ ਨੂੰ ਅੱਜ ਅਸੀਂ ਕਰਦੇ ਦਰਬਾਰ ਸਾਹਿਬ ਸੱਚਖੰਡ ਨਮਸਤਕ ਹੋਏ ਆ ਜੀ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਔਰ ਲੋਕੀਂ ਨਜ਼ਾਰਾ ਹਸਤ ਬਾਜੀ ਦਾ ਦੇਖਿਆ ਹੈ ਜੀ ਪਰਿਵਾਰ ਸਮੇਤ ਲੱਗਦਾ ਕਿ ਕੜਾਕੇ ਦੀ ਠੰਡ ਵੀ ਪਰ ਆਸਾ ਗੁਰੂ ਸਾਹਿਬ ਦੇ ਨਾਲ ਬਹੁਤ ਸ਼ਰਧਾ ਨਾਲ ਦੇਖੋ ਠੰਡ ਦੀ ਗੱਲ ਕਰੀਏ ਕੁਝ ਸਮੇਂ ਪਹਿਲਾਂ ਸਾਡੇ ਛੋਟੇ ਸਾਹਿਬ ਜਿਆਦਾ ਵੱਡੇ ਸਾਹਿਬ ਜਿਆਦਾ ਦਾ ਛੀਦੀ ਢਾੜੇ ਨੰਗੇ ਸਾਡੇ ਕਰਕੇ ਸਾਡੇ ਗੁਰੂਆਂ ਨੇ ਆਪਣਾ ਵੰਚ ਵਾਰਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਤਾ ਉਦੋਂ ਆ ਕੜਾਕੇ ਦੀ ਠੰਡ ਜਿੱ ਜਦੋਂ ਗੁਰੂਆਂ ਦਾ ਸਾਡਾ ਆਉਂਦਾ ਉਦੋਂ ਅਸੀਂ ਸਭ ਕੁਝ ਭੁੱਲ ਕੇ ਇੱਕ ਸਾਂਝੀ ਵਾਅਦਾ ਦਾ ਸੰਦੇਹਣ ਲਈ ਇਕੱਠੇ ਹੁੰਨੇ ਆ ਸੱਚਖੰਡਨ ਮੰਦਿਰ ਸਾਹਿਬ ਆਤੀ ਜੀ ਭਾਈ ਦੇਖਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਔਰ ਇੱਕ ਮੈਸੇਜ ਇਹ ਵੀ ਦੇਣਾ ਚਾਹੁੰਦਾ ਜਿਹੜਾ ਸਾਡਾ ਪੰਜਾਬ ਹੀ ਜਿਹੜਾ ਐਡਾ ਵਧੀਆ ਖੁਸ਼ਹਾਲੀ ਗੁਰੂਆਂ ਵੀ ਰੰਗਰੀ ਅੱਜ ਉਹ ਕਿਤੇ ਨਾ ਕਿਤੇ ਥੋੜਾ ਜਿਹਾ ਨਸ਼ੇ ਦੇ ਹਲ ਜਾ ਰਹੇ ਨੇ ਉਹਨਾਂ ਨੂੰ ਵੀ ਇੱਕ ਮੈਸੇਜ ਹੈ ਕਿ ਆਪਣੇ ਤਿਉਹਾਰਾਂ ਨੂੰ ਅਪਾ ਭੁੱਲਦੇ ਜਾ ਰਹੇ ਹਾਂ ਜਿੱਥੇ ਆਪਾਂ ਇੱਕ ਸਾਰੇ ਸਾਂਝੇ ਇਕੱਠੇ ਹੋ ਕੇ ਇੱਕ ਗੁਰੂਆਂ ਨੂੰ ਯਾਦ ਰੱਖ ਕੇ ਆਪਾਂ ਉਹਨਾਂ ਨੂੰ ਉਹਨਾਂ ਦੇ ਨਾਂ ਦੇ ਸੱਦੇ ਉਹਨਾਂ ਨੂੰ ਅਵੇਰਨੈਸ ਕਰੀਏ ਕਿ ਸਾਡੇ ਗੁਰੂਆਂ ਨੇ ਆਹ ਕੀਤਾ ਸਕੂਲਾਂ 'ਚ ਕੈਂਪ ਲਾਈਏ ਅਵੇਰਨੈਸ ਲਾਈਏ ਆਪਣੇ ਨਸ਼ਿਆਂ ਨੂੰ ਛੱਡ ਕੇ ਗੁਰੂਆਂ ਨਾਲ ਲੱਗੀ ਗੁਰੂਆਂ ਦੇ ਦੱਸੇ ਮਾਰਗ ਤੇ ਚੱਲੀਏ ਔਰ ਜੋ ਸਾਡੇ ਤੇ ਗੁਰੂਆਂ ਨੇ ਕਰਤਾ ਉਹਦੇ ਅਸੀਂ ਕੁਝ ਵੀ ਅਸੀਂ ਉਹਨਾਂ ਦੇ ਇੱਕ 10 ਪੈਸੇ ਵੀ ਨਹੀਂ ਕਹੇ ਤੇ ਚੱਲ ਰਹੇ ਜੇ ਅਸੀਂ ਇੰਨਾ ਕੁ ਚੱਲ ਰਹੀਏ ਤੇ ਮੈਨੂੰ ਆਸ ਹੈ ਕਿ ਅਸੀਂ ਸਾਰੇ ਇਕੱਠੇ ਸਾਂਝੀ ਵਾਲਤਾ ਦਾ ਇੱਕ ਮੈਸੇਜ ਦੇ ਸਕਦੇ ਹਾਂ